ਐਨਾਰਕੀ ਅਰਾਜਕਤਾ ਨਹੀਂ, ਜ਼ਿੰਮੇਵਾਰੀ ਨਾਲ ਆਜ਼ਾਦੀ ਹੈ। anarchism ਜਾਂ ਐਨਾਰਕੀਵਾਦ ਇੱਕ ਐਸੀ ਧਾਰਨਾ ਹੈ ਜੋ ਰਾਜ, ਰਾਜੇ, ਪੂੰਜੀਵਾਦ ਤੇ ਤਾਨਾਸ਼ਾਹੀ ਸਮਾਜਵਾਦ ਦੇ ਖਿਲਾਫ ਵਿਕਸਿਤ ਹੋਈ। ਇਸ ਧਾਰਨਾ ਦਾ ਨਾਂ ਗ੍ਰੀਕ ਭਾਸ਼ਾ ਦੇ ਸ਼ਬਦ ਐਨਾਰਕੋਸ ਤੋਂ ਲਿਆ ਗਿਆ ਹੈ, ਜਿਸ ਦਾ ਮਤਲਬ ਹੈ ਬਿਨਾਂ ਕਿਸੇ ਰਾਜੇ ਤੋਂ। ਇਸ ਧਾਰਨਾ ਵਿੱਚ ਮੁੱਖ ਤੌਰ ਤੇ ਲੋਕਾਂ ਵੱਲੋਂ ਸਵੈ ਰਾਜ, ਆਤਮੁੱਲੀ ਸਹਿਯੋਗ, anti state, anti capitalism, anti hierarchy ਤੇ ਸਹਿਯੋਗ ਢਾਂਚੇ ਹਨ। ਇਸ ਧਾਰਨਾ ਦੀ ਨੀਂਹ ਹੈ ਕਿ ਤਾਕਤ ਹਮੇਸ਼ਾ ਭ੍ਰਿਸ਼ਟ ਹੀ ਕਰਦੀ ਹੈ, ਭਾਵੇਂ ਰਾਜਾ ਹੋਵੇ, ਨੇਤਾ ਹੋਵੇ ਜਾਂ ਕੋਈ ਪਾਰਟੀ ਹੋਵੇ। ਪਿਆਰੇ ਜੋਸਫ ਪ੍ਰੋਦੌਨ ਪਹਿਲੇ ਐਸੇ ਵਿਅਕਤੀ ਸਨ ਇਤਿਹਾਸ ਵਿੱਚ ਜਿਨ੍ਹਾਂ ਨੇ ਖੁਦ ਨੂੰ ਐਨਾਰਕਵਾਦੀ ਐਲਾਨਿਆ। ਉਹਨਾਂ ਦਾ ਮਸ਼ਹੂਰ ਕਥਨ ਹੈ ਕਿ ਜਾਇਦਾਦ ਚੋਰੀ ਹੈ। ਕਾਰਲ ਮਾਰਕਸ ਤੇ ਬਾਕੂਨਿਨ ਦਾ ਟਕਰਾਅ ਵੀ ਬਹੁਤ ਮਸ਼ਹੂਰ ਹੈ, ਜਿਸ ਵਿੱਚ ਬਾਕੂਨਿਨ ਨੇ ਕਿਹਾ ਸੀ ਕਿ ਕੋਈ ਵੀ ਰਾਜ ਹੋਵੇ, ਉਹ ਜ਼ੁਲਮੀ ਬਣ ਹੀ ਜਾਂਦਾ ਹੈ, ਭਾਵੇਂ ਸਮਾਜਵਾਦੀ ਕਿਉਂ ਨਾ ਹੋਵੇ। ਸਪੇਨ ਦੀ ਸਿਵਲ ਵਾਰ ਦੇ ਵਿੱਚ ਸਾਨੂੰ ਐਨਾਰਕੀਵਾਦ ਦਾ ਇੱਕ ਛੋਟੇ ਸਮੇਂ ਲਈ ਲਾਗੂਕਰਨ ਵੀ ਵੇਖਣ ਨੂੰ ਮਿਲਿਆ ਸੀ। ਅੱਜ ਦੇ ਸਮੇਂ ਇਹ ਧਾਰਨਾ ਬਹੁਤ ਮਸ਼ਹੂਰ ਤਾਂ ਨਹੀਂ ਹੈ, ਪਰ ਕੰਪਿਊਟਰ ਹੈਕਿੰਗ, ਕੋਆਪਰੇਟਿਵ ਮੂਵਮੈਂਟਸ ਤੇ ਐਕਸਪੈਰੀਮੈਂਟਲ ਡੈਮੋਕ੍ਰੇਸੀਜ਼ ਦੇ ਵਿੱਚ ਇਸ ਦੀ ਛੋਟੀ ਜਿਹੀ ਝਲਕ ਮਿਲਦੀ ਹੈ। ਸੱਚੀ ਗੱਲ ਹੈ ਕਿ।